ਬੰਦੀਆਂ ਨੇ ਪ੍ਰੋਗਰਾਮ ਦੇਖ ਕੇ ਦੇਖ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਬੜਾ
ਸਾਡੇ ਪਿੰਡੋਂ ਕਿਸੇ ਦੋ ਬੱਸਾਂ ਗਈਆਂ,
ਚਿਲਡਰਨ ਪਾਰਕ ਬਠਿੰਡਾ ਵਿਖੇ ਮੀਟਿੰਗ ਕਰ ਰਹੇ ਹਨ।
ਤਾਂ ਇਸ ਹਾਲਾਤਾਂ ਦੇ ਵਿੱਚੋਂ ਜਥੇਬੰਦੀ ਨੂੰ ਲੈ ਕੇ ਜਾਓ ਭਰਾਵੋ, ਮਿਹਨਤ ਬਹੁਤ ਆ ਤੁਹਾਡੀ ਬਠਿੰਡੇ ਦੀ, ਛੋਟੀ ਨਹੀਂ। ਪੂਰੇ ਪੰਜਾਬ ਦੇ ਵਿੱਚੋਂ ਕੱਲਾ ਇੱਕ ਬਠਿੰਡਾ ਜ਼ਿਲ੍ਹਾ ਜਦੋਂ ਗਿਣਦੇ ਆ, 4-5 ਲੱਖ ਰੁਪਈਆ ਹੁਣ ਵੀ ਦਿੱਤਾ ਜਿਹੜਾ 10,000 ਪਿੰਡ ਨੂੰ ਪਾਇਆ। ਹਰੇਕ ਪਿੰਡ ਜਿਹੜਾ ਆਪਾਂ ਵੱਧ ਰਹੇ ਆ, ਇਹ ਨਹੀਂ ਜ਼ਰੂਰ ਹੁੰਦਾ ਵੀ ਅਸੀਂ ਬਠਿੰਡੇ ਵਾਲੇ ਐ ਕਰ ਰਹੇ ਆ। ਤੁਹਾਡੇ ਪੈਸੇ ਦੇ ਨਾਲ ਪੂਰਾ ਪੰਜਾਬ ਖੜਾ ਹੋ ਰਿਹਾ। ਕੋਲੇ ਜ਼ਿਆਦਾ ਦੂਜੀ ਸਟੇਟ 'ਚ ਵਰਤੇ ਤਾਂ ਘੱਟੋ ਘੱਟ 10-15 ਸਟੇਟਾਂ ਦੇ ਵਿੱਚ ਸਾਡੀ ਬੀਕੇਯੂ ਸਿੱਧੂਪੁਰ ਜਥੇਬੰਦੀ ਦੀਆਂ ਇਕਾਈਆਂ ਬਣ। 2 ਲੱਖ ਕਿਤੇ ਥੋੜਾ ਨਹੀਂ ਹੁੰਦਾ। ਕਿੱਥੇ ਲਿਆਏ ਉਹਨਾਂ ਦਾ ਰਿਕਾਰਡ ਜਿਹੜੀਆਂ ਦੇ ਗੱਲਾਂ ਹੁੰਦੀਆਂ ਸੀ? ਕਿਉਂਕਿ ਉਹਨਾਂ ਦਾ ਮਨ ਸਾਫ਼ ਨਹੀਂ, ਉਹਨਾਂ ਦੀ ਨੀਤ ਸਾਫ਼ ਨਹੀਂ। ਸਾਡੇ ਜਾਂ ਦੇ ਵਿਚਾਰ ਤੌਰ ਤੇ ਗਏ, ਉਹ ਆਪਦੇ ਵਿਚਾਰ 'ਚ ਆ ਕੇ ਉੱਥੋਂ ਤੱਕ ਸਿਮਟ ਗਏ। ਅਸੀਂ ਜ਼ਮੀਨ ਦੀ ਗੱਲ ਕਰਦੇ ਹਾਂ, ਅਸੀਂ ਭਾਅ ਦੀ ਗੱਲ ਕਰਦੇ ਹਾਂ, ਜਿਹੜੀਆਂ ਕਰਕੇ ਖੁਦਕੁਸ਼ੀਆਂ। ਤਾਂ ਇਸ ਹਾਲਾਤਾਂ ਦੇ ਵਿੱਚੋਂ।